ਇਹ ਬਾਹਰੋਂ ਮੈਂ ਨਿਕਲ ਰਹੀ ਸੀ, ਚੇਨ ਪਿੱਛੋਂ ਦੋ ਲੜਕੇ ਜਾਂ ਜੋ ਵੀ ਸੀਗੇ ਬਾਈਕ ਤੇ ਇੱਕਦਮ ਆਏ, ਮੇਰੇ ਵੱਲ ਹੱਥ ਕੀਤਾ। ਮੈਨੂੰ ਲੱਗਾ ਕਿ ਮੇਰੀ ਚੁੰਨੀ ਗਿਰ ਰਹੀ ਹੈ ਨੀਚੇ, ਕਿ ਸ਼ਾਇਦ ਅੜ ਨਾ ਜਾਏ। ਜਿੰਨੇ ਨੂੰ ਮੈਂ ਮੂੰਹ ਇੱਧਰ ਘੁਮਾਇਆ, ਸਾਰੀ ਮੇਰੀ ਸ਼ਰਟ ਵੀ ਫਟ ਗਈ, ਇੱਦਾਂ ਚੇਨ ਪੂਰੀ ਹੱਥੋਂ ਖੋਹ ਲਈ। ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਹੀ ਅੱਗੇ ਦੌੜ ਗਏ ਜਾਂ ਸਿਕਿਉਰਿਟੀ ਤਾਂ ਕੋਈ ਨਹੀਂ ਹੈ ਨਾ, ਮਤਲਬ ਬਿਲਕੁਲ ਤੁਸੀਂ ਤੁਹਾਡੇ ਬਿਲਕੁਲ ਸਿਕਿਉਰ ਤੇ ਫੀਲ ਨਹੀਂ ਕਰ ਰਹੇ ਹੋ। ਤੁਸੀਂ ਜਾ ਰਹੇ ਹੋ, ਕੁਝ ਵੀ ਹੋ ਸਕਦਾ ਹੈ ਨਾ। ਇੰਨਾ ਕੁ ਤਾਂ ਆਪਣੇ ਇੱਧਰ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ।
ਫਗਵਾੜਾ ਸ਼ਹਿਰ ਵਿੱਚ ਹੋ ਰਹੀਆਂ ਲੁੱਟ-ਖੋਹ ਦੀਆਂ ਵਾਰਦਾਤਾਂ ਨਾਲ ਜਿੱਥੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਸ਼ਹਿਰ ਵਿੱਚ ਬੇਖੌਫ ਸ਼ਾਤਰ ਲੁਟੇਰੇ ਬਿਨਾਂ ਰੁਕੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨੀਟਾ ਚਿਕਨ ਕਾਰਨਰ ਦੇ ਸਾਹਮਣੇ ACTIVA ਤੇ ਜਾ ਰਹੀ ਇੱਕ ਔਰਤ ਨੂੰ ਦੋ BIKE ਸਵਾਰ ਨੌਜਵਾਨਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਔਰਤ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਉਤਾਰ ਕੇ ਸ਼ਾਤਰ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਾਲਿਨੀ ਵਾਸੀ ਪਲਾਹੀ ਰੋਡ ਫਗਵਾੜਾ ਨੇ ਦੱਸਿਆ ਕਿ ਉਹ ਆਪਣੇ ਘਰੇਲੂ ਕੰਮ ਲਈ ਜਦੋਂ ਨੀਟਾ ਚਿਕਨ ਕਾਰਨਰ ਨਜ਼ਦੀਕ ਜਾ ਰਹੇ ਸਨ ਤਾਂ ਪਿੱਛਿਓਂ ਆਏ ਦੋ BIKE ਸਵਾਰ ਨੌਜਵਾਨਾਂ ਨੇ ਝਪਟਾ ਮਾਰ ਕੇ ਉਸ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਉਤਾਰ ਕੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਸਾਰੇ ਮਾਮਲੇ ਸੰਬੰਧੀ ਉਹਨਾਂ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਇਹੋ ਜਿਹੇ ਭੈੜੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼ਹਿਰ ਵਾਸੀ ਬਿਨਾਂ ਕਿਸੇ ਖੌਫ ਤੋਂ ਸ਼ਹਿਰ ਵਿੱਚ ਰਹਿ ਸਕਣ। ਉਧਰ ਮੌਕੇ ਤੇ ਪੁੱਜੀ ਫਗਵਾੜਾ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ ਆਪਣਾ?
ਸ਼ਾਲਿਨੀ।
ਹਾਂਜੀ।
ਸ਼ਾਲਿਨੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਫਗਵਾੜੇ, ਪਲਾਹੀ ਰੋਡ ਤੇ।
ਪਲਾਹੀ ਰੋਡ ਤੇ। ਤੇ ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਇੱਥੇ ਆਏ ਹੋ?
ਇਹ ਬਾਹਰੋਂ ਮੈਂ ਨਿਕਲ ਰਹੀ ਸੀ, ਚੇਨ ਪਿੱਛੋਂ ਦੋ ਲੜਕੇ ਜਾਂ ਜੋ ਵੀ ਸੀਗੇ ਬਾਈਕ ਤੇ ਇੱਕਦਮ ਆਏ, ਮੇਰੇ ਵੱਲ ਹੱਥ ਕੀਤਾ। ਮੈਨੂੰ ਲੱਗਾ ਕਿ ਮੇਰੀ ਚੁੰਨੀ ਗਿਰ ਰਹੀ ਹੈ ਨੀਚੇ, ਕਿ ਸ਼ਾਇਦ ਅੜ ਨਾ ਜਾਏ। ਜਿੰਨੇ ਨੂੰ ਮੈਂ ਮੂੰਹ ਇੱਧਰ ਘੁਮਾਇਆ, ਸਾਰੀ ਮੇਰੀ ਸ਼ਰਟ ਵੀ ਫਟ ਗਈ, ਇੱਦਾਂ ਚੇਨ ਪੂਰੀ ਹੱਥੋਂ ਖੋਹ ਲਈ। ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਹੀ ਅੱਗੇ ਦੌੜ ਗਏ ਜਾਂ ਪਿੱਛੇ ਦੋ ਲੋਕ ਕਾਫੀ ਦੂਰ ਤੱਕ ਗਏ ਵੀ ਹੈ, ਬਟ ਪਤਾ ਨਹੀਂ।
ਤੁਸੀਂ ਕਾਹਤੇ ਸੀਗੇ?
ACTIVA ਤੇ।
ACTIVA ਤੇ। ਤੇ ਨਾਲ ਇਕੱਲੇ ਸੀਗੇ?
ਮੈਂ ਇਕੱਲੀ ਸੀ, ਮੈਂ ਕੰਮ ਸੀਗਾ ਸਾਹਮਣੇ ਜਾ ਰਹੀ ਸੀ, ਘਰੋਂ ਆਈ ਹਾਂ।
ਤੇ ਉਹ ਵਿਅਕਤੀ ਕਿੰਨੇ ਸੀਗੇ ਜਿਨ੍ਹਾਂ ਨੇ?
ਦੋ ਲੋਕ ਸੀ, ਰੈੱਡ ਕਲਰ ਦੀ ਬਾਈਕ ਸੀ।
ਦੋ ਲੋਕ। ਤੇ ਕਾਹਤੇ ਸੀਗੇ?
ਬਾਈਕ ਤੇ, ਰੈੱਡ ਕਲਰ ਦੀ।
ਤੇ ਕਿਹੜੀ ਜਗ੍ਹਾ ਹੋਇਆ ਮੈਡਮ ਇਹ ਸਾਰਾ ਹਾਦਸਾ?
ਬਿਲਕੁਲ ਇਹ ਸਾਹਮਣੇ ਹੀ, ਨੀਟਾ ਚਿਕਨ ਕਾਰਨਰ ਦੇ ਸਾਹਮਣੇ।
ਕਿਹੜਾ? ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਚੇਨ ਮੈਂ ਪਾਈ ਹੋਈ ਸੀਗੀ।
ਕਿੰਨੇ ਤੋਲੇ ਦੀ ਸੀ ਚੈਨ?
1-1.5 ਤੋਲੇ ਦੀ ਹੋਏਗੀ।
ਤੇ ਪੁਲਿਸ ਕੰਪਲੇਂਟ ਕੀਤੀ ਮੈਡਮ ਤੁਸੀਂ?
ਹਾਂਜੀ, ਕੀਤੀ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਪੁਲਿਸ ਨਹੀਂ ਆਈ। ਕੋਈ ਐਡਵੋਕੇਟ ਸੀਗੇ, ਉਹਨਾਂ ਨੇ ਹੀ ਨੰਬਰ ਮਿਲਾ ਕੇ ਦਿੱਤਾ ਸੀਗਾ ਕਿ ਬਈ ਤੁਸੀਂ ਗੱਲ ਕਰਕੇ ਕੰਪਲੇਂਟ ਲਿਖਵਾ ਦਿਓ।
ਕੀ ਕਹਿਣਾ ਚਾਹੁੰਦੇ ਮੈਡਮ, ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਚੋਰੀ ਦੀਆਂ ਜਾਂ ਲੁੱਟ ਖੋਹ ਦੀਆਂ ਬਹੁਤ ਹੋ ਰਹੀਆਂ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਨਹੀਂ, ਸਿਕਿਉਰਿਟੀ ਤਾਂ ਕੋਈ ਨਹੀਂ ਹੈ ਨਾ, ਮਤਲਬ ਬਿਲਕੁਲ ਤੁਸੀਂ ਥੋੜ੍ਹੇ ਬਿਲਕੁਲ ਸਿਕਿਉਰ ਤੇ ਫੀਲ ਨਹੀਂ ਕਰ ਰਹੇ ਹੋ। ਤੁਸੀਂ ਜਾ ਰਹੇ ਹੋ, ਕੁਝ ਵੀ ਹੋ ਸਕਦਾ ਹੈ ਨਾ। ਇੰਨਾ ਕੁ ਤਾਂ ਆਪਣੇ ਇੱਧਰ ਇੰਨੀ ਕੁ ਤੇ ਹੋਣੀ ਚਾਹੀਦੀ ਹੈ।
ਮੈਡਮ, ਕੋਈ ਸੀਸੀਟੀ ਕੈਮਰੇ 'ਚ ਆਏ, ਕੋਈ ਦੇਖਿਆ ਕੋਈ?
ਹਾਂ, ਸੀਸੀਟੀਵੀ ਇੱਧਰ ਬਿਲਕੁਲ ਮੇਰੇ ਪਿੱਛੇ ਹੈ, ਜਿਹੜੇ ਨੀਟਾ ਚਿਕਨ ਕਾਰਨਰ, ਇਹਨਾਂ ਦਾ ਸੀਸੀਟੀਵੀ ਸੀਗਾ। ਹੁਣ ਉੱਧਰ ਹੀ ਅਸੀਂ ਬੈਠੇ ਹਾਂ ਕਿ ਫੁਟੇਜ ਨਿਕਲਵਾ ਕੇ ਦੇਖੀਏ ਕੌਣ ਹੈਗਾ।
ਤੇ ਮੌਕੇ ਤੇ ਆਇਆ ਕੋਈ ਪੁਲਿਸ ਮੁਲਾਜ਼ਮ ਆਏ?
ਨਹੀਂ, ਕੋਈ ਪੁਲਿਸ ਨਹੀਂ ਆਈ।
ਤੇ ਕਾਲ ਕੀਤੀ ਸੀ ਤੁਸੀਂ?
ਕਿੰਨੀ ਦੇਰ ਹੋ ਗਈ ਕਾਲ ਕੀਤੀ ਨੂੰ ਜੀ?
10-15 ਮਿੰਟ ਹੋ ਗਏ।
10-15 ਮਿੰਟ ਹੋ ਗਏ ਹੈ।
ਸੁਧੀਰ।
ਹਾਂਜੀ?
ਸੁਧੀਰ, ਸੁਧੀਰ ਪਾਲ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇੱਦਾਂ ਨਾ, ਵਾਈਫ ਮੇਰੀ ਆ ਰਹੀ ਸੀਗੀ, ਇੱਧਰੋਂ ਜਾ ਰਹੀ ਸੀ ਘੁੰਮ ਕੇ, ਕੈਪੀਟਲ ਬੈਂਕ ਜਾਣਾ ਸੀ ਉਹਨਾਂ ਨੇ, ਅਤੇ ਉਹ ਇੱਥੇ ਨਿਕਲਦੇ ਨਿਕਲਦੇ ਇੱਥੋਂ ਪਤਾ ਨਹੀਂ ਉਹਨੂੰ ਪਿੱਛੋਂ ਉਹਨਾਂ ਨੂੰ ਇੱਦਾਂ ਮਹਿਸੂਸ ਹੋਇਆ ਮੇਰੀ ਚੁੰਨੀ ਅੜ ਰਹੀ ਹੈ, ਕਿਸੇ ਨੇ ਆਵਾਜ਼ ਮਾਰੀ ਹੈ, ਬਟ ਅਲਟੀਮੇਟਲੀ ਉਹ ਇੱਥੋਂ ਚੇਨ ਖਿੱਚ ਕੇ ਲੈ ਗਿਆ ਅਤੇ ਇੱਦਾਂ ਉਹਦਾ ਸ਼ਰਟ ਵੀ ਫਟੀ ਉੱਪਰੋਂ। ਆਹੀ ਮਾਮਲਾ ਹੋਇਆ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ?
ਦੋ ਜਣੇ ਸੀਗੇ, ਦੋ ਦੱਸ ਰਹੇ ਆ।
ਮੂੰਹ ਵਗੈਰਾ ਬੰਨੇ ਹੋਏ ਸੀਗੇ?
ਮੈਨੂੰ ਪਤਾ ਨਹੀਂ, ਹੁਣ ਮੈਂ ਪੁੱਛਿਆ, ਮੂੰਹ ਬੰਨੇ ਸੀ ਉਹਨਾਂ ਨੇ? ਮੂੰਹ ਬੰਨੇ ਸੀ ਉਹਨਾਂ ਨੇ? ਨਹੀਂ ਦੇਖਿਆ ਉਹਨਾਂ ਨੇ।
ਬਾਈਕ 'ਤੇ ਆਏ ਸੀਗੇ?
ਬਾਈਕ 'ਤੇ ਸੀਗੇ, ਰੈੱਡ ਕਲਰ ਦੀ ਬਾਈਕ ਸੀਗੀ।
ਤੇ ਚੈਨ ਕਿੰਨੇ ਕੁ ਤੋਲੇ ਦੀ ਸੀ ਸਰ?
1.5 ਕੁ ਤੋਲੇ ਦੀ ਹੈਗੀ ਹੈ ਜੀ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਲੱਖ ਤੋਂ ਉੱਪਰ ਬਣ ਜਾਂਦਾ ਇਹਦੀ ਰੇਟ 'ਚ।
ਤੇ ਕੋਈ ਸੀਸੀਟੀ ਕੈਮਰੇ 'ਚ ਆਇਆ?
ਉਹੀ ਦੇਖਦੇ ਪਏ, ਵੇਟ ਕਰਦੇ ਪਏ ਆ, ਚੈੱਕ ਕਰ ਲਓ, ਖੋਲ੍ਹ ਲਏ ਸੀ।
ਸਰ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਤੀ ਜੀ।
ਆਇਆ ਮੌਕੇ ਤੇ ਮੁਲਾਜ਼ਮ?
ਮੌਕੇ 'ਤੇ ਆਇਆ ਕੋਈ ਮੁਲਾਜ਼ਮ?
ਹਜੇ ਨਹੀਂ ਆਇਆ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਕਾਲ ਕੀਤੀ ਨੂੰ?
1:30 ਵਜੇ ਦੀ ਕਾਲ ਕੀਤੀ ਹੋਈ ਆ, ਅੱਧਾ ਪੌਣਾ 1:18-20 ਮਿੰਟ ਦੇ ਲਗਭਗ ਹੋਇਆ ਜੀ।
ਕਿੰਨੇ ਕੁ ਵਜੇ ਹਾਦਸਾ ਵਾਪਰਿਆ? ਸਰ, ਕੀ ਹੈ ਇੱਕ ਮਾਮਲਾ ਕੀ ਹੈ ਜਿਹੜਾ ਚੈਨ
ਹਾਂਜੀ, ਉਹ ਸਨੈਚਿੰਗ ਵਾਲਾ ਮਾਮਲਾ ਆਇਆ ਜੋ ਮੌਕੇ 'ਤੇ ਮੈਂ ਗਿਆ ਸੀ ਉੱਥੇ ਅਤੇ ਉਹ ਜਾਂਚ ਪੜਤਾਲ ਚੱਲ ਰਹੀ ਹੈ। ਉੱਥੇ ਕੈਮਰਾ ਜ਼ਿਆਦਾਤਰ ਸ਼ੋਪਕੀਪਰਾਂ ਦੇ ਆਪਣੇ ਗੇਟ ਵੱਲ ਨੂੰ ਲਗਾਏ ਪਏ ਨੇ ਅਤੇ ਹਜੇ ਕੋਈ ਕਲੂ ਨਹੀਂ ਮਿਲ ਰਿਹਾ ਉਹਦਾ, ਲੇਕਿਨ ਫਿਰ ਵੀ ਕਲੂ ਲੱਭ ਕੇ ਪਛਾਣ ਕਰਕੇ ਜਲਦੀ ਜਲਦੀ ਗ੍ਰਿਫਤਾਰ ਕਰ ਲਾਂਗੇ ਅਸੀਂ ਇਹਨਾਂ ਨੂੰ।
ਸਰ, ਕੁਛ ਪਤਾ ਚੱਲਾ ਲੇਡੀਜ਼ ਦਾ ਨਾਮ ਵਗੈਰਾ ਜਾਂ ਕੋਈ ਕਿੱਥੇ ਦੇ ਰਹਿਣ ਵਾਲੇ?
ਨਹੀਂ, ਹਜੇ ਮੈਨੂੰ ਨਹੀਂ ਮਿਲੇ, ਮੈਂ ਮੌਕੇ 'ਤੇ ਗਿਆ ਸੀ, ਉਹਨਾਂ ਦੇ ਬਿਆਨ ਹੋ ਰਹੇ ਨੇ। ਆਫਟਰ that ਜਿਹੜੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹ ਕਹਿੰਦੇ ਆ ਕਿ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਫੋਨ ਕੀਤੇ ਨੂੰ ਅਤੇ ਪੁਲਿਸ ਦੇਰੀ ਨਾਲ ਆਈ ਹੈ, ਕੀ ਕਾਰਨ ਕੀ ਸਰ?
ਹੂੰ। ਨਹੀਂ ਜੀ, ਸਾਡਾ ਇੱਕ ASC Kulwinder ਗਿਆ ਸੀ, ਉਹ ਮੈਡਮ ਕਿਤੇ ਦੁਕਾਨ 'ਚ ਬੈਠੇ ਹੋਣੇ, ਉਹ ਕਿਤੇ ਹੋਰ ਜਾ ਕੇ ਨੀਟੇ ਦੇ ਉੱਤੇ ਕਰ ਕੁਰ ਕੇ ਆ ਗਿਆ ਅਤੇ ਫਿਰ ਦੁਬਾਰਾ ਉਹ ਜਦੋਂ ਗਿਆ, ਫਿਰ ਦੁਬਾਰਾ ਮੈਨੂੰ ਕਾਲ ਆਈ, ਫਿਰ ਅਸੀਂ ਗਏ ਉੱਥੇ।
ਸਰ, ਕੋਈ ਕੈਮਰੇ ਵਗੈਰਾ ਚੈੱਕ ਕੀਤੇ?
ਕਰ ਰਹੇ ਹਾਂ, ਚਾਰ ਪੰਜ ਦੁਕਾਨਾਂ ਦੇ ਕੀਤੇ, ਬਟ ਉਹਨਾਂ ਦਾ ਵਿਊ ਨਹੀਂ ਆ ਰਿਹਾ ਸਾਫ਼।